ਸਵਾਗਤ ਹੈ ਜੀ ਤੁਹਾਡਾ Ranjeet study tag ਦੇ ਉੱਪਰ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ self help group ਦੀ, ਜਿਹਦੇ ਤਹਿਤ ਪਹਿਲ ਸਕੀਮ ਚੱਲ ਰਹੀ ਆ। ਤਾਂ ਪਹਿਲ ਸਕੀਮ ਦੇ ਵਿੱਚ ਤੁਸੀਂ ਰਜਿਸਟਰਡ ਕਰਨ ਲਈ ਸਭ ਤੋਂ ਪਹਿਲਾਂ ਤੁਹਾਡਾ ਇੱਕ ਗਰੁੱਪ ਹੋਣਾ ਚਾਹੀਦਾ। ਉਹ ਗਰੁੱਪ ਬਣਦਾ ਕਿਵੇਂ ਆ, ਕਿਵੇਂ ਤੁਸੀਂ ਉਹ ਗਰੁੱਪ ਨੂੰ ਰਜਿਸਟਰ ਕਰ ਸਕਦੇ ਹੋ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ, ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ self help group. ਇਹ ਇੱਕ 10-12 ਲੇਡੀਜ਼ ਦਾ ਸਮੂਹ ਹੋ ਸਕਦਾ, ਲੇਡੀਜ਼ ਦਾ ਵੀ ਹੋ ਸਕਦਾ, ਜੈਂਟਸ ਦਾ ਵੀ ਹੋ ਸਕਦਾ ਗਾ। ਤਾਂ ਉਹ ਇੱਕੋ ਪਿੰਡ ਦੇ ਹੋਣੇ ਚਾਹੀਦੇ ਨੇ। ਤਾਂ ਉਹਨਾਂ ਨੂੰ ਰਜਿਸਟਰ ਕਰਨ ਵਾਸਤੇ ਤੁਸੀਂ ਆਤਮਾ ਦੇ ਥਰੂ ਰਜਿਸਟਰਡ ਕਰ ਸਕਦੇ ਹੋ, ਕੋਪਰੇਟਿਵ ਸੁਸਾਇਟੀਆਂ ਹੁੰਦੀਆਂ ਨੇ ਪਿੰਡਾਂ ਵਿੱਚ, ਉਹਦੇ ਥਰੂ ਆਪਣੇ ਜਿਹੜਾ ਗਰੁੱਪ ਨੂੰ ਰਜਿਸਟਰਡ ਕਰ ਸਕਦੇ ਹੋ, NRLM ਦੇ ਥਰੂ ਤੁਸੀਂ ਜਿਹੜਾ ਇਹਨੂੰ ਰਜਿਸਟਰ ਕਰ ਸਕਦੇ ਹੋ। ਜਿਹੜਾ ਇਹ self help group ਆਪਾਂ ਰਜਿਸਟਰ ਕਰਦੇ ਹਾਂ ਤਾਂ ਉਹਦੇ ਥਰੂ ਹੀ ਤੁਹਾਨੂੰ ਜਿਹੜਾ ਕੰਮ ਮਿਲਣਾ ਗਾ। ਹਾਂਜੀ, ਇਸ ਦੇ ਗਰੁੱਪ ਤਹਿਤ ਤੁਸੀਂ ਪ੍ਰਧਾਨ, ਸੈਕਟਰੀ ਅਤੇ ਕੈਸ਼ੀਅਰ ਜਿਹੜੇ ਉਹ ਚੁਣਨੇ ਹੁੰਦੇ ਨੇ। ਉਹ ਚੁਣਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਮਤਾ ਪਾਉਣ ਤੋਂ ਬਾਅਦ ਬੈਂਕ ਦੇ ਵਿੱਚ ਜਾਓਗੇ। ਬੈਂਕ ਦੇ ਵਿੱਚ ਸਾਰੇ ਜਿਹੜੇ 12 ਦੇ 12 ਮੈਂਬਰ ਹੋਣਗੇ, ਉਹਨਾਂ ਦੇ ਆਧਾਰ ਕਾਰਡ ਲੱਗਣਗੇ। ਇਸ ਤੋਂ ਬਾਅਦ ਤੁਹਾਡਾ ਜਿਹੜਾ ਅਕਾਊਂਟ ਓਪਨ ਹੋ ਜਾਊਗਾ। ਇਸ ਤੋਂ ਬਾਅਦ ਇੱਕ ਤੁਹਾਡਾ ਜਿਹੜਾ ਪੈਨ ਕਾਰਡ ਲੱਗਣਾ ਗਾ, ਜਿਹਦਾ ਕਿ ਤੁਹਾਡੇ ਕੰਪਨੀ ਜਿਹੜਾ ਤੁਸੀਂ ਗਰੁੱਪ ਬਣਾਇਆ ਉਸ ਦੇ ਨਾਂ 'ਤੇ ਬਣਨਾ ਗਾ। ਇਸ ਤੋਂ ਬਾਅਦ ਜਿਹੜੀਆਂ ਸਰਕਾਰੀ ਸਕੀਮਾਂ ਨੇ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਹਾਂਜੀ, ਹੁਣ ਗੱਲ ਕਰ ਲੈਂਦੇ ਹਾਂ ਕਿ ਤੁਹਾਨੂੰ ਇਹਦਾ self help group ਦਾ ਫਾਇਦਾ ਕੀ ਹੈ। ਦੇਖੋ, ਜਿੱਦਾਂ ਪਹਿਲ ਸਕੀਮ ਸਾਰੇ ਪੰਜਾਬ ਦੇ ਵਿੱਚ ਪੁੱਛ ਰਹੇ ਨੇ, ਚੱਲ ਰਹੀ ਆ ਨਾ, ਤਾਂ ਉਹਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਨੇ ਅਤੇ ਆਪਣੀ ਅਰਨਿੰਗ ਵੀ ਵਧੀਆ ਕਮਾ ਰਹੀਆਂ ਨੇ, ਤਾਂ ਉਹ self help group ਦੇ ਥਰੂ ਹੀ ਚੱਲ ਰਿਹਾ ਹੈਗਾ। ਤਾਂ ਹੋਰ ਵੀ ਬਹੁਤ ਸਾਰੇ ਕੰਮ ਨੇ, ਇਕੱਲਾ ਸਿਲਾਈ ਦਾ ਕੰਮ ਨਹੀਂ ਹੈ। ਆਪਣਾ ਅਚਾਰ ਪਾ ਕੇ ਤੁਸੀਂ ਜਿਹੜਾ ਵੇਚ ਸਕਦੇ ਹੋ ਅਗਰ ਤੁਸੀਂ ਵਧੀਆ ਕਰ ਲੈਂਦੇ ਹੋ। ਤੁਸੀਂ ਆਪਣਾ ਜਿਹੜਾ ਤੁਸੀਂ ਮੰਜੇ ਬੁਣ ਸਕਦੇ ਹੋ, ਤੁਸੀਂ ਪੱਖੀਆਂ ਤਿਆਰ ਕਰ ਸਕਦੇ ਹੋ, ਬਹੁਤ ਸਾਰਾ ਤੁਸੀਂ ਖੱਦਰ ਦਾ ਕੰਮ, ਤੁਸੀਂ ਕੱਪੜੇ ਦਾ ਕੰਮ, ਜੋ ਵੀ ਤੁਹਾਨੂੰ ਕੰਮ ਆਉਂਦਾ, ਤੁਸੀਂ ਇਸ ਗਰੁੱਪ ਤਹਿਤ ਜਿਹੜਾ ਆਪਣਾ ਕੰਮ ਆ ਉਹ ਕਰ ਸਕਦੇ ਹੋ। ਹਾਂਜੀ, ਹੋਰ ਵੀ self help group ਵੱਲੋਂ ਸਰਕਾਰ ਵੱਲੋਂ ਬਹੁਤ ਸਾਰੇ ਜਿਹੜੇ ਇਸ ਗਰੁੱਪ ਨੂੰ ਫਾਇਦੇ ਦਿੱਤੇ ਜਾਂਦੇ ਨੇ। ਉਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਜੇ ਆਪਾਂ ਲੋਨ ਦੀ ਗੱਲ ਕਰੀਏ, ਸਬਸਿਡੀ ਦੀ ਗੱਲ ਕਰੀਏ, ਦੇਖੋ ਜਿੱਦਾਂ ਜਿਹੜੇ ਆਮ ਸਬਸਿਡੀ ਆਮ ਬੰਦੇ ਨੂੰ ਮਿਲਦੀ ਆ ਸਰਕਾਰ ਦੀਆਂ ਸਕੀਮਾਂ ਤਹਿਤ, ਉਹ ਸਿਰਫ 50% ਹੁੰਦੀ ਆ, ਪਰ ਜਿਹੜੇ self help group ਹੁੰਦੇ ਨੇ ਉਹਨਾਂ ਨੂੰ 80% ਤੱਕ ਦੀ ਜਿਹੜੀ ਸਬਸਿਡੀ ਆ ਉਹ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਮੰਨ ਲਓ ਤੁਸੀਂ ਬੈਂਕ ਤੋਂ ਲੋਨ ਲੈਂਦਾ ਤੁਹਾਡਾ ਗਰੁੱਪ 2 ਲੱਖ, 4 ਲੱਖ, ਮੰਨ ਲਓ 1 ਲੱਖ ਰੁਪਏ ਦਾ ਲੋਨ ਲਿਆ ਤੁਸੀਂ ਲਿਆ, ਉਹਦੇ ਵਿੱਚੋਂ ਤੁਸੀਂ ਸਿਰਫ 20,000 ਭਰਨਾ, 80,000 ਤੁਹਾਨੂੰ ਮਾਫ ਹੈ। ਤਾਂ ਇੱਦਾਂ ਦੀਆਂ ਜਿਹੜੀਆਂ ਸਕੀਮਾਂ ਨੇ ਬਹੁਤ ਸਾਰੀਆਂ, ਉਹਦਾ ਤੁਸੀਂ ਜਿਹੜਾ ਲਾਹਾ ਉਹ ਲੈ ਸਕਦੇ ਹੋ, ਪਰ ਇਹ ਤੁਹਾਨੂੰ ਰਜਿਸਟਰ ਕਰਾਉਣਾ ਪੈਣਾ ਗਾ। ਤਾਂ ਤੁਸੀਂ ਇਹ ਜਿਹੜਾ ਆਪਣੇ ਪੰਜਾਬ ਦੇ ਵਿੱਚ ਜਿਹੜਾ ਵਰਕ ਕਰ ਰਿਹਾ, ਉਹ ਸਭ ਤੋਂ ਜ਼ਿਆਦਾ ਜਿਹੜਾ NRLM ਕਰ ਰਿਹਾ ਗਾ। ਤਾਂ ਤੁਸੀਂ ਇਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਖੁੱਲ੍ਹਿਆ ਹੋਇਆ, ਉੱਥੇ ਜਾ ਕੇ ਜਿਹੜਾ ਤੁਸੀਂ ਆਪਣਾ ਰਜਿਸਟਰ ਦਰਜ ਕਰ ਸਕਦੇ ਹੋ, ਆਪਣਾ ਜਿਹੜਾ ਗਰੁੱਪ ਆ ਉਹਨੂੰ ਰਜਿਸਟਰ ਕਰਵਾ ਸਕਦੇ ਹੋਗੇ। ਤਾਂ ਇਹ ਤੁਹਾਡੇ ਲਈ ਜਿਹੜਾ ਕਾਫੀ ਬੈਨੀਫਿਟ ਹੋਊਗਾ। ਹਾਂਜੀ, ਅਸੀਂ ਇੱਕ ਦੋ ਵੀਡੀਓ ਹੋਰ ਵੀ ਇਸ 'ਤੇ ਲੈ ਕੇ ਆਵਾਂਗੇ, ਪ੍ਰੋਪਰ ਜਿਹੜੀ ਜਾਣਕਾਰੀ ਰਹਿ ਗਈ ਅਧੂਰੀ ਤਾਂ ਉਹ ਵੀ ਤੁਹਾਨੂੰ ਪ੍ਰੋਪਰ ਦੇਵਾਂਗੇ। ਤਾਂ ਵੀਡੀਓ ਦੇ ਨਾਲ ਜੁੜੇ ਰਹੋ, ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।